ਇਸ ਤਰੀਕੇ ਨਾਲ ਹਾਰ ਹੋ ਰਹੀ ਪੂਰੀ ਤਰ੍ਹਾਂ ਮੈਂ ਕਹਿਣਾ ਕਿ ਮੈਂ ਵਧਾਈ ਦੇਣਾ ਚਾਹੁੰਦਾ ਦਿੱਲੀ ਦੀ ਜਨਤਾ ਨੂੰ ਜਿਨ੍ਹਾਂ ਨੇ ਆ ਆਮ ਆਦਮੀ ਪਾਰਟੀ ਦਾ ਪਰਦਾਫਾਸ਼ ਕੀਤਾ ਆ ਪਾਰਟੀ ਝੂਠ ਤੇ ਨਿਰਭਰ ਬਣੀ ਇੰਨੀਆਂ ਝੂਠ ਬੋਲ ਕੇ ਦੂਜੇ ਸੂਬਿਆਂ ਜਦੇਸ਼ ਚ ਜਾ ਕੇ ਉਹਨਾਂ ਨੇ ਵੋਟਾ ਹਾਸਲ ਕਰਨ ਦੀ ਕੋਸ਼ਿਸ਼ ਕੀਤੀ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਸਰਕਾਰ ਬਣਾ ਲਈ ਜਿਵੇਂ ਦਿੱਲੀ ਤਬਾਹ ਕੀਤੀ ਉਵੇਂ ਉਹਨਾਂ ਨੇ ਪੰਜਾਬ ਤਬਾਹ ਕਰ ਦਿੱਤਾ ਤਾਂ ਇਸ ਕਰਕੇ ਮੈਂ ਦੇਸ਼ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕੀ ਆਮ ਆਦਮੀ ਪਾਰਟੀ ਦਾ ਲੀਡਰਸ਼ਿਪ ਦਾ ਤੇ ਕੋਈ ਦੀਨ ਮਾਨੀ ਹੈ ਉਹਨਾਂ ਨੇ ਦਿੱਲੀ ਤਬਾਹ ਕੀਤੀ ਹੁਣ ਪੰਜਾਬ ਤਬਾਹ ਕੀਤਾ ਘੱਟੋ ਘੱਟ ਹੋਰ ਕਿਸੇ ਸੂਬੇ ਨੂੰ ਤਬਾਹਣਾ ਕਰਨ ਤੇ ਪੰਜਾਬ ਨੂੰ ਮੈਂ ਬੇਨਤੀ ਕਰਦਾ ਹਾਂ ਪੰਜਾਬ ਦੀ ਜਨਤਾ ਜਿੰਨੀ ਛੇਤੀ ਇਹਨਾਂ ਤੋਂ ਖੜਾ ਛੁੱਟੂਗਾ ਤਾਂ ਹੀ ਪੰਜਾਬ ਬਚੇਗਾ ਹੋ ਗਈ ਨਾ ਵਾਈਟ